ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਆਪਾਂ ਤੁਹਾਨੂੰ ਇਸ ਫਸਲ ਬਾਰੇ ਜਾਣਕਾਰੀ ਦੇਵਾਂਗੇ, ਕਿਹੜੀ ਫਸਲ ਆ, ਕਿੰਨਾ ਕੁ ਇਹਦਾ ਝਾੜ ਹੁੰਦਾ, ਕੀ ਰੇਟ ਵਿਕਦੀ ਹੈ, ਪੂਰੀ ਗੱਲਬਾਤ ਇਸ ਫਸਲ ਬਾਰੇ ਆਪਾਂ ਕਰਾਂਗੇ। ਸੋ ਗੱਲ ਕਰਦੇ ਹਾਂ ਜੀ ਇਸ ਫਸਲ ਦੀ। ਇਸ ਫਸਲ ਬਾਰੇ ਉਹਨਾਂ ਕਿਸਾਨਾਂ ਨੂੰ ਪਤਾ ਹੋਊਗਾ ਜਿਹੜੇ ਮਟਰਾਂ ਦੀ ਖੇਤੀ ਕਰਦੇ ਆ, ਖਾਸ ਕਰਕੇ ਸਾਡਾ ਏਰੀਆ ਤਰਨਤਾਰਨ, ਅੰਮ੍ਰਿਤਸਰ, ਜੰਡਿਆਲਾ ਗੁਰੂ, ਇੱਧਰਲੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਇਹਦੀ ਲਗਾਈ ਇਹਨੂੰ ਲਗਾਇਆ ਜਾਂਦਾ, ਕਿਉਂਕਿ ਇਹਨੂੰ ਜਿਹੜਾ ਵਾ ਜਦੋਂ ਮਟਰ ਬੀਜੀ ਦੇ ਆ, ਮਟਰਾਂ ਦੇ ਨਾਲ ਹੀ ਇਹਨੂੰ ਇਹਦਾ ਛੱਟਾ ਦੇ ਦਈਦਾ ਅਤੇ ਬਾਅਦ ਵਿੱਚ ਮਟਰ ਤੋੜ ਕੇ ਅਤੇ ਇਹਦੀ ਗੋਡੀ ਕਰਾ ਕੇ ਬਾਅਦ ਵਿੱਚ ਇਹ ਤੀਸਰੀ ਫਸਲ ਜਿਹੜੀ ਆ ਉਹ ਤਿਆਰ ਹੋ ਜਾਂਦੀ ਆ। ਅੱਗੇ ਗੱਲ ਕਰਦੇ ਹਾਂ ਜੀ ਇਹਦੇ ਝਾੜ ਦੀ। ਝਾੜ ਇਹਦਾ ਅਠਾਰਾਂ ਤੋਂ ਲੈ ਕੇ ਬਾਈ ਮਣ ਤੱਕ ਜਿਹੜਾ ਆਰਾਮ ਨਾਲ ਨਿਕਲ ਆਉਂਦਾ, ਚੰਗੀ ਸਾਂਭੀ ਹੋਵੇ ਤਾਂ ਬਾਈ ਮਣ ਝਾੜ ਇਹਦਾ ਨਿਕਲ ਆਉਂਦਾ। ਅਤੇ ਰੇਟ ਦੀ ਗੱਲ ਕਰ ਲਈਏ, ਰੇਟ ਬਹੁਤ ਵਧੀਆ ਹੁੰਦਾ ਇਹਦਾ। ਪਿਛਲੀ ਵਾਰ ਅਸੀਂ ਚਾਰ ਹਜ਼ਾਰ ਨੂੰ ਮਣ ਵੇਚੀ ਸੀ। ਸੋ ਇਸ ਫਸਲ ਨੂੰ ਸਾਡੇ ਇੱਧਰ ਬੂਟੀ ਵੀ ਕਹਿ ਦਿੰਦੇ ਆ, ਇਹ ਜਵੈਣ ਵੀ ਕਹਿ ਦਿੰਦੇ ਆ। ਜਵੈਣ ਵਰਗੀ ਹੁੰਦੀ ਹੈ, ਬਿਲਕੁਲ ਸੇਮ ਟੂ ਸੇਮ ਹਰੇ ਰੰਗ ਦੀ ਹੁੰਦੀ ਹੈ। ਅਤੇ ਇਹਦਾ ਜਿਹੜਾ ਇਸਤੇਮਾਲ ਆ ਉਹ ਦਵਾਈਆਂ ਦੇ ਵਿੱਚ ਕੀਤਾ ਜਾਂਦਾ ਜ਼ਿਆਦਾਤਰ, ਇਹ ਜਿਹੜੀ ਆ ਬਾਹਰ ਭੇਜੀ ਜਾਂਦੀ ਹੈ। ਸੋ ਇਹਦਾ ਰੇਟ ਜਿਹੜਾ ਵਾ ਉਹ ਉੱਪਰ ਥੱਲੇ ਹੁੰਦਾ ਰਹਿੰਦਾ, ਪਰ ਅਸੀਂ ਕਦੀ ਵੀ ਇਹਦਾ ਰੇਟ ਜਿਹੜਾ ਪੈਂਤੀ ਸੌ ਤੋਂ ਥੱਲੇ ਹਜੇ ਤਾਈਂ ਨਹੀਂ ਵੇਚੀ, ਤਾਂ ਨੂੰ ਉੱਪਰ ਨੂੰ ਜਿੰਨਾ ਮਰਜ਼ੀ ਰੇਟ ਚੱਲ ਜਾਵੇ। ਅਤੇ ਇਹ ਦੇਖਣ ਨੂੰ ਵੀ ਧਨੀਆ ਵਰਗੀ ਜਾਪਦੀ ਹੈ, ਜਿਸ ਤਰ੍ਹਾਂ ਧਨੀਆ ਬੀਜਿਆ ਹੁੰਦਾ ਵਾ, ਪਰ ਇਹ ਇੱਕ ਜਵੈਣ ਆ ਜਿਹੜੀ ਆ ਦਵਾਈਆਂ ਦੇ ਵਿੱਚ ਇਸਤੇਮਾਲ ਹੁੰਦੀ, ਜ਼ਿਆਦਾਤਰ ਬਾਹਰ ਭੇਜੀ ਜਾਂਦੀ ਹੈ। ਸੋ ਇਹੋ ਜਾਣਕਾਰੀ ਦੇਣੀ ਸੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਧੰਨਵਾਦ।